ਦੋਸਤੋ, ਕੈਨੇਡਾ ਦਾ ਇੱਕ ਮਸ਼ਹੂਰ ਕਬੱਡੀ ਕਮੈਂਟੇਟਰ ਸੁਖਚੈਨ ਸਿੰਘ ਬਰਾੜ, ਜਿਸ ਦੀ ਕਮੈਂਟਰੀ ਨੇ ਕਬੱਡੀ ਜਗਤ ਵਿੱਚ ਧੱਕ ਪਾਈ। ਨਾਲ ਹੀ ਸੁਖਚੈਨ ਬਰਾੜ ਦੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ ਵੀ ਲੋਕ ਬਹੁਤ ਪਸੰਦ ਕਰਦੇ ਸਨ। ਸੁਖਚੈਨ ਬਰਾੜ ਕਬੱਡੀ ਜਗਤ ਦਾ ਇੱਕ ਮਸ਼ਹੂਰ ਅਤੇ ਜਾਣਿਆ ਪਹਿਚਾਣਿਆ ਚਿਹਰਾ ਸੀ। ਉਸ ਨੂੰ ਆਪਣੀ ਮਸ਼ਹੂਰੀ ਦਾ ਬੜਾ ਸ਼ੌਂਕ ਹੁੰਦਾ ਸੀ, ਪਰ ਸੁਖਚੈਨ ਬਰਾੜ ਨੇ ਕਦੇ ਵੀ ਇਹ ਨਹੀਂ ਸੋਚਿਆ ਹੋਣਾ ਕਿ ਕਬੱਡੀ ਤੋਂ ਇਲਾਵਾ ਵੀ ਉਹ ਕਿਸੇ ਹੋਰ ਚੀਜ਼ ਵਾਸਤੇ ਮਸ਼ਹੂਰ ਹੋ ਜਾਵੇਗਾ। ਸੁਖਚੈਨ ਬਰਾੜ ਅਤੇ ਉਸ ਦੀ ਸੋਹਣੀ ਸੁਨੱਖੀ ਟਰੱਕ ਡਰਾਈਵਰ ਘਰਵਾਲੀ ਦੀ ਦਰਦਨਾਕ ਕਹਾਣੀ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਹਾਣੀ ਸ਼ੁਰੂ ਹੁੰਦੀ ਹੈ ਸਾਲ 1995 ਤੋਂ, ਜਦੋਂ ਪੰਜਾਬ ਦੇ ਮੋਗੇ ਜ਼ਿਲ੍ਹੇ ਦੇ ਪਿੰਡ ਲਧਾਈਕੇ ਤੋਂ ਸੁਖਚੈਨ ਸਿੰਘ ਬਰਾੜ ਕੈਨੇਡਾ ਜਾਂਦਾ ਹੈ। ਉਸ ਵਕਤ ਤੱਕ ਉਸ ਦੀ ਉਮਰ 31 ਸਾਲਾਂ ਦੀ ਸੀ। ਇਸ ਤੋਂ 4 ਸਾਲ ਬਾਅਦ ਉਹ ਵਾਪਸ ਪੰਜਾਬ ਆਉਂਦਾ ਤੇ ਸਾਲ 1999 ਦੇ ਵਿੱਚ ਉਸ ਦਾ ਵਿਆਹ ਗੁਰਪ੍ਰੀਤ ਕੌਰ ਨਾਲ ਹੋ ਜਾਂਦਾ। ਸੁਖਚੈਨ ਬਰਾੜ ਦੀ ਉਸ ਵਕਤ ਉਮਰ 35 ਸਾਲਾਂ ਦੀ ਹੋ ਚੁੱਕੀ ਸੀ, ਪਰ ਉਸ ਦੀ ਪਤਨੀ ਦੀ ਉਮਰ ਮਹਿਜ 21 ਸਾਲਾਂ ਦੀ ਸੀ। ਇੱਕ ਮੀਡੀਆ ਰਿਪੋਰਟ ਅਨੁਸਾਰ ਵਿਆਹ ਦੇ ਸਮੇਂ ਸੁਖਚੈਨ ਬਰਾੜ ਨੇ 8 ਲੱਖ ਰੁਪਏ ਅਤੇ ਆਪਣੇ ਸਹੁਰੇ ਪਰਿਵਾਰ ਨੂੰ ਕੈਨੇਡਾ ਲੈ ਕੇ ਜਾਣ ਦਾ ਇੱਕ ਇਕਰਾਰ ਕੀਤਾ ਸੀ, ਜਿਸ ਨੂੰ ਉਹ ਪੂਰਾ ਵੀ ਕਰਦਾ ਹੈ। ਦੋਹਾਂ ਪਤੀ ਪਤਨੀ ਦੀ ਉਮਰ ਵਿੱਚ ਬੜਾ ਵੱਡਾ ਫਰਕ ਹੁੰਦਾ, ਪਰ ਫਿਰ ਵੀ ਜ਼ਿੰਦਗੀ ਵਧੀਆ ਚੱਲ ਰਹੀ ਹੁੰਦੀ ਹੈ। ਦੋਵੇਂ ਕੈਨੇਡਾ ਆ ਜਾਂਦੇ, ਜਿੱਥੇ ਉਹਨਾਂ ਦੇ ਤਿੰਨ ਬੱਚੇ ਹੁੰਦੇ ਹਨ। ਕੈਨੇਡਾ ਵਿੱਚ ਸੁਖਚੈਨ ਦਾ ਇੱਕ ਭਰਾ ਤੇ ਮਾਂ ਵੀ ਘਰ ਵਿੱਚ ਰਹਿੰਦੇ ਸਨ, ਪਰ ਉਸ ਦੀ ਪਤਨੀ ਗੁਰਪ੍ਰੀਤ ਕੌਰ ਨਾਲ ਉਹਨਾਂ ਦਾ ਰਿਸ਼ਤਾ ਠੀਕ ਨਹੀਂ ਹੁੰਦਾ। ਮੀਡੀਆ ਰਿਪੋਰਟਾਂ ਮੁਤਾਬਕ ਸੁਖਚੈਨ ਦੇ ਭਰਾ ਤੇ ਮਾਂ ਵੱਲੋਂ ਗੁਰਪ੍ਰੀਤ ਕੌਰ ਨਾਲ ਕਾਫੀ ਬੁਰਾ ਵਿਵਹਾਰ ਕੀਤਾ ਜਾਂਦਾ ਸੀ। ਉਹਨਾਂ ਵਿਚਕਾਰ ਅਕਸਰ ਹੀ ਲੜਾਈ ਝਗੜਾ ਹੁੰਦਾ ਰਹਿੰਦਾ। ਕਈ ਵਾਰ ਤਾਂ ਲੜਾਈ ਝਗੜਾ ਇਸ ਹੱਦ ਤੱਕ ਵੱਧ ਜਾਂਦਾ ਕਿ ਗੱਲ ਮਾਰਕੁੱਟ ਤੱਕ ਵੀ ਪਹੁੰਚ ਜਾਂਦੀ। ਇਸੇ ਘਰੇਲੂ ਕਲੇਸ਼ ਕਾਰਨ ਗੁਰਪ੍ਰੀਤ ਕੌਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਗੁਰਪ੍ਰੀਤ ਕੌਰ ਦੇ ਕਿਸੇ ਜਿੰਦਰ ਨਾਮ ਦੇ ਸ਼ਖਸ ਨਾਲ ਨਜਾਇਜ਼ ਸਬੰਧ ਵੀ ਹੁੰਦੇ। ਸਾਲ 2015 ਦੇ ਵਿੱਚ ਸੁਖਚੈਨ ਬਰਾੜ ਤੇ ਉਸ ਦੀ ਪਤਨੀ ਗੁਰਪ੍ਰੀਤ ਕੌਰ ਵਾਪਸ ਪੰਜਾਬ ਆਉਂਦੇ ਤੇ ਪੰਜਾਬ ਆ ਕੇ ਗੁਰਪ੍ਰੀਤ ਕੌਰ ਇੱਕ ਫੈਸਲਾ ਕਰਦੀ ਹੈ ਕਿ ਉਹ ਤਿੰਨ ਬੱਚਿਆਂ ਵਿੱਚੋਂ ਛੋਟੇ ਬੱਚੇ ਦੋਵਾਂ ਦੇ ਨਾਲ ਕੁਝ ਸਾਲਾਂ ਲਈ ਪੰਜਾਬ ਵਿੱਚ ਹੀ ਰਹੇਗੀ। ਵਾਪਸ ਕੈਨੇਡਾ ਜਾ ਕੇ ਗੁਰਪ੍ਰੀਤ ਆਪਣੇ ਬੱਚਿਆਂ ਨੂੰ ਪੰਜਾਬ ਲਿਜਾਣ ਦੀਆਂ ਤਿਆਰੀਆਂ ਵਿੱਚ ਰੁੱਝ ਜਾਂਦੀ, ਪਰ ਉਸ ਦਾ ਇਹ ਫੈਸਲਾ ਸੁਖਚੈਨ ਬਰਾੜ ਨੂੰ ਰਾਸ ਨਹੀਂ ਆਉਂਦਾ। ਉਹ ਨਹੀਂ ਚਾਹੁੰਦਾ ਕਿ ਉਸ ਦੀ ਪਤਨੀ ਦੋ ਬੱਚਿਆਂ ਨੂੰ ਨਾਲ ਲੈ ਕੇ ਉਹਨਾਂ ਤੋਂ ਵੱਖਰੀ ਰਹੇ। ਇਸ ਗੱਲ ਨੂੰ ਲੈ ਕੇ ਦੋਹਾਂ ਵਿੱਚ ਹੋਰ ਵੀ ਲੜਾਈ ਝਗੜੇ ਸ਼ੁਰੂ ਹੋ ਜਾਂਦੇ। ਸਾਲ 2016 ਚੜ੍ਹ ਜਾਂਦਾ ਹੈ ਤੇ ਜਨਵਰੀ ਮਹੀਨੇ ਵਿੱਚ ਸੁਖਚੈਨ ਨੇ ਟੋਰਾਂਟੋ ਤੋਂ ਆਰਕ ਸਨਾ ਟਰੱਕ ਦਾ ਲੋਡ ਲੈ ਕੇ ਜਾਣਾ ਸੀ। ਉਸ ਦੀ ਪਤਨੀ ਗੁਰਪ੍ਰੀਤ ਵੀ ਟਰੱਕ ਡਰਾਈਵਰ ਸੀ। ਅਕਸਰ ਕਈ ਵਾਰ ਦੋਵੇਂ ਟਰੱਕ ਦੇ ਗੇੜੇ ਲਾਉਣ ਜਾਂਦੇ ਹੁੰਦੇ ਸਨ। ਇਸ ਵਾਰ ਵੀ ਇਹ ਗੇੜਾ 3 ਦਿਨਾਂ ਦਾ ਸੀ ਤੇ ਗੁਰਪ੍ਰੀਤ ਕੌਰ ਸੁਖਚੈਨ ਬਰਾੜ ਦੇ ਨਾਲ ਜਾਣ ਲਈ ਰਾਜ਼ੀ ਹੋ ਜਾਂਦੀ ਹੈ।
30 ਜਨਵਰੀ 2016 ਨੂੰ ਦੋਵੇਂ ਪਤੀ ਪਤਨੀ ਟਰੱਕ ਲੈ ਕੇ ਬਰੈਂਪਟਨ ਤੋਂ ਚੱਲ ਪੈਂਦੇ। 2-2.5 ਘੰਟੇ ਡਰਾਈਵ ਕਰਕੇ ਇਹ ਸਾਊਥ ਸੈਰਨੀਆ ਦੇ ਇੱਕ ਟਰੱਕ ਸਟਾਪ ਤੇ ਜਾ ਕੇ ਰੁਕਦੇ ਹਨ, ਜਿੱਥੋਂ ਅਗਲੀ ਸਵੇਰ ਇਹਨਾਂ ਅਮਰੀਕਾ ਜਾਣਾ ਹੁੰਦਾ। ਇਸ ਸਟਾਪ ਤੇ ਇਹ ਆਰਾਮ ਕਰਨ ਲਈ ਕੁਝ ਘੰਟਿਆਂ ਵਾਸਤੇ ਰੁਕਦੇ, ਪਰ ਅਗਲੇ ਦਿਨ ਸਵੇਰੇ 3:30 ਵਜੇ ਦੇ ਆਸ-ਪਾਸ ਇੱਕ ਖਬਰ ਆਉਂਦੀ ਹੈ ਕਿ ਇਸ ਸਟਾਪ ਤੇ ਖੜ੍ਹੇ ਇੱਕ ਟਰੱਕ ਨੂੰ ਅੱਗ ਲੱਗੀ ਹੋਈ ਹੈ, ਜਿਸ ਵਿੱਚ ਗੁਰਪ੍ਰੀਤ ਕੌਰ ਵੀ ਮੌਜੂਦ ਹੁੰਦੀ ਤੇ ਅੱਗ ਵਿੱਚ ਉਹ ਜਿਉਂਦੀ ਸੜ ਜਾਂਦੀ ਹੈ। ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਵੀ ਬਿਨਾਂ ਸਮਾਂ ਗਵਾਏ ਘਟਨਾ ਵਾਲੀ ਥਾਂ ਤੇ ਪਹੁੰਚ ਚੁੱਕੀਆਂ ਸਨ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਡਾਕਟਰਾਂ ਵੱਲੋਂ ਸੁਖਚੈਨ ਦਾ ਵੀ ਚੈੱਕਅਪ ਕੀਤਾ ਜਾਂਦਾ ਹੈ। ਪੁਲਿਸ ਆਸ-ਪਾਸ ਦੇ ਲੋਕਾਂ ਕੋਲੋਂ ਪੁੱਛਗਿੱਛ ਕਰਦੀ ਹੈ ਕਿ ਕੋਈ ਇਸ ਘਟਨਾ ਦਾ ਚਸ਼ਮਦੀਦ ਉੱਥੇ ਮੌਜੂਦ ਹੋਵੇ। ਸੁਖਚੈਨ ਤੋਂ ਵੀ ਪੁੱਛਗਿੱਛ ਹੁੰਦੀ ਹੈ, ਪਰ ਇੱਥੇ ਪੁਲਿਸ ਨੂੰ ਸੁਖਚੈਨ ਦੇ ਹਾਵ-ਭਾਵ ਬੜੇ ਅਜੀਬ ਲੱਗਦੇ ਹਨ। ਜਦੋਂ ਪੁਲਿਸ ਸੁਖਚੈਨ ਨੂੰ ਪੁੱਛਦੀ ਹੈ ਕਿ ਤੂੰ ਅੱਗ ਲੱਗਣ ਵੇਲੇ ਟਰੱਕ ਵਿੱਚੋਂ ਆਪਣੀ ਪਤਨੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਤਾਂ ਪਹਿਲਾਂ ਤਾਂ ਉਹ ਕੁਝ ਨਹੀਂ ਬੋਲਦਾ, ਪਰ ਫਿਰ ਸੁਖਚੈਨ ਕਹਿੰਦਾ ਹੈ ਕਿ ਮੈਂ ਉਸ ਦਾ ਨਾਮ ਲੈ ਕੇ ਉੱਚੀ-ਉੱਚੀ ਰੌਲਾ ਪਾਇਆ, ਉੱਥੇ ਧੂੰਆਂ ਬਹੁਤ ਜ਼ਿਆਦਾ ਸੀ, ਜਿਸ ਕਰਕੇ ਮੇਰੇ ਤੋਂ ਅੱਗੇ ਨਹੀਂ ਹੋਇਆ ਗਿਆ। ਪੁਲਿਸ ਮੁਤਾਬਕ ਸੁਖਚੈਨ ਵਾਰ-ਵਾਰ ਆਪਣੀ ਪਤਨੀ ਦੀ ਲਾਸ਼ ਵੇਖਣ ਦੀ ਜਿੱਦ ਕਰ ਰਿਹਾ ਸੀ ਤੇ ਵਾਰ-ਵਾਰ ਇਹ ਪੁੱਛ ਰਿਹਾ ਸੀ ਕਿ ਉਹ ਜਿਉਂਦੀ ਹੈ ਜਾਂ ਮਰ ਗਈ, ਪਰ ਪੁਲਿਸ ਉਸ ਨੂੰ ਲਾਸ਼ ਵਿਖਾਉਣ ਤੋਂ ਮਨ੍ਹਾ ਕਰ ਦਿੰਦੀ ਹੈ। ਪੁਲਿਸ ਮੁਤਾਬਕ ਉਹਨਾਂ ਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਸੁਖਚੈਨ ਇਹ ਪੱਕਾ ਕਰ ਰਿਹਾ ਹੋਵੇ ਕਿ ਕਿਤੇ ਉਸ ਦੀ ਘਰਵਾਲੀ ਬਚ ਤਾਂ ਨਹੀਂ ਗਈ। ਪੁਲਿਸ ਅਧਿਕਾਰੀਆਂ ਮੁਤਾਬਕ ਜਦੋਂ ਉਹ ਘਟਨਾ ਵਾਲੀ ਥਾਂ ਤੇ ਪਹੁੰਚੇ ਤਾਂ ਉਸ ਵਕਤ ਸੁਖਚੈਨ ਬਰਾੜ ਬੜਾ ਹੀ ਸ਼ਾਂਤ ਸੜਕ ਤੇ ਐਨ ਵਿਚਕਾਰ ਖੜ੍ਹਾ ਸੀ। ਉਹ ਮੈਡੀਕਲੀ ਬਿਲਕੁਲ ਠੀਕ ਸੀ। ਉਸ ਨੂੰ ਕੋਈ ਵੀ ਧੂੰਆਂ ਆਦਿ ਵੀ ਨਹੀਂ ਚੜ੍ਹਿਆ ਹੋਇਆ ਸੀ। ਉਸ ਦੇ ਕੱਪੜੇ ਵੀ ਬਿਲਕੁਲ ਠੀਕ ਸਨ, ਕਿਤੋਂ ਵੀ ਕੁਝ ਵੀ ਨਹੀਂ ਸੜਿਆ ਹੋਇਆ। ਉਸ ਵਕਤ ਤਾਂ ਪੁਲਿਸ ਸੁਖਚੈਨ ਨੂੰ ਘਰ ਭੇਜ ਦਿੰਦੀ ਹੈ, ਪਰ ਪੁਲਿਸ ਨੂੰ ਇਹ ਪੱਕਾ ਯਕੀਨ ਹੋ ਜਾਂਦਾ ਕਿ ਸੁਖਚੈਨ ਉਹਨਾਂ ਤੋਂ ਕੁਝ ਨਾ ਕੁਝ ਜ਼ਰੂਰ ਛੁਪਾ ਰਿਹਾ ਹੈ। ਫਾਇਰ ਬ੍ਰਿਗੇਡ ਦੀ ਟੀਮ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਅੱਗ ਨੂੰ ਹੋਰ ਭੜਕਾਉਣ ਲਈ ਪੈਟਰੋਲ ਵੀ ਛਿੜਕਿਆ ਗਿਆ ਸੀ। ਜਾਂਚ ਸ਼ੁਰੂ ਹੋ ਜਾਂਦੀ ਹੈ। ਇੰਨੇ ਨੂੰ ਗੁਰਪ੍ਰੀਤ ਦੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਪਰ ਪੋਸਟਮਾਰਟਮ ਰਿਪੋਰਟ ਵਿੱਚ ਕੁਝ ਹੋਰ ਹੀ ਸੱਚ ਨਿਕਲ ਕੇ ਸਾਹਮਣੇ ਆਇਆ। ਰਿਪੋਰਟ ਮੁਤਾਬਕ ਟਰੱਕ ਨੂੰ ਅੱਗ ਲੱਗਣ ਵੇਲੇ ਗੁਰਪ੍ਰੀਤ ਜਿਉਂਦੀ ਸੀ, ਪਰ ਉਹਦੇ ਸਿਰ ਤੇ ਚਾਰ ਗੰਭੀਰ ਸੱਟਾਂ ਲੱਗੀਆਂ ਹੋਈਆਂ ਸਨ। ਉਸ ਨੂੰ ਕਿਸੇ ਭਾਰੀ ਹਥਿਆਰ ਦੇ ਨਾਲ ਮਾਰਿਆ ਗਿਆ ਸੀ। ਪੁਲਿਸ ਉਸ ਵਕਤ ਜਾਂਚ ਕਰ ਰਹੀ ਹੁੰਦੀ ਹੈ, ਪਰ ਦੂਜੇ ਪਾਸੇ ਕੈਨੇਡਾ ਰਹਿੰਦੀ ਪੰਜਾਬੀ ਕਮਿਊਨਿਟੀ ਸੁਖਚੈਨ ਨੂੰ ਹਮਦਰਦੀ ਦੇ ਰਹੀ ਸੀ। ਪੁਲਿਸ ਸੁਖਚੈਨ ਨੂੰ ਪੁੱਛਗਿੱਛ ਲਈ ਬੁਲਾਉਣਾ ਲਗਾਤਾਰ ਸ਼ੁਰੂ ਕਰ ਦਿੰਦੀ ਹੈ ਤੇ ਸੁਖਚੈਨ ਬਰਾੜ ਦੇ ਮੁਤਾਬਕ ਜਦੋਂ ਉਹ 30 ਜਨਵਰੀ ਨੂੰ ਟਰੱਕ ਲੈ ਕੇ ਨਿਕਲਦਾ ਤਾਂ ਸਫ਼ਰ ਕਾਫੀ ਲੰਬਾ ਹੁੰਦਾ ਹੈ, ਇਸੇ ਕਰਕੇ ਉਹ ਟਰੱਕ ਸਟਾਪ ਤੇ ਰੁਕਦੇ, ਪਰ ਜਦੋਂ ਸਵੇਰੇ ਉੱਠਦੇ ਤਾਂ ਟਰੱਕ ਦੇ ਕੈਬਨ ਵਿੱਚ ਬੜੀ ਗਰਮੀ ਹੁੰਦੀ ਹੈ ਤੇ ਗਰਮੀ ਕਰਕੇ ਗੁਰਪ੍ਰੀਤ ਆਪਣੀ ਸ਼ਰਟ ਉੱਪਰ ਚੁੱਕ ਲੈਂਦੀ ਹੈ। ਇਹ ਵੇਖ ਕੇ ਸੁਖਚੈਨ ਨੂੰ ਗੁੱਸਾ ਆਉਂਦਾ ਤੇ ਉਹ ਉਸ ਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੰਦਾ। ਇੱਦਾਂ ਕਰਦੇ ਕਰਦੇ ਦੋਹਾਂ ਦਾ ਝਗੜਾ ਬਹੁਤ ਵੱਧ ਜਾਂਦਾ ਹੈ। ਇਸੇ ਦੌਰਾਨ ਗੁਰਪ੍ਰੀਤ ਆਪਣੀ ਛਾਤੀ ਤੇ ਇੱਕ ਜੇ ਨਾਮ ਦਾ ਟੈਟੂ ਦਿਖਾਉਂਦੀ ਹੈ, ਤੇ ਕਹਿੰਦੀ ਹੈ ਕਿ ਇਹ ਮੇਰੇ ਆਸ਼ਿਕ ਜਿੰਦਰ ਦੇ ਨਾਮ ਦਾ ਟੈਟੂ ਹੈ। ਇੱਥੇ ਹੀ ਬਸ ਨਹੀਂ, ਉਹ ਇਹ ਵੀ ਕਹਿੰਦੀ ਹੈ ਕਿ ਉਹਨਾਂ ਦਾ ਸਭ ਤੋਂ ਛੋਟਾ ਜਵਾਕ ਸੁਖਚੈਨ ਦਾ ਨਹੀਂ ਬਲਕਿ ਜਿੰਦਰ ਦਾ ਹੈ। ਆਪਣੀ ਪਤਨੀ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਸੁਖਚੈਨ ਆਪੇ ਤੋਂ ਬਾਹਰ ਹੋ ਜਾਂਦਾ ਹੈ ਤੇ ਸੁਖਚੈਨ ਆਪਣੇ ਬਿਆਨਾਂ ਵਿੱਚ ਦੱਸਦਾ ਹੈ ਕਿ ਉਹ ਪਹਿਲੀ ਵਾਰ ਸੀ ਜਦੋਂ ਉਸ ਨੂੰ ਆਪਣੀ ਪਤਨੀ ਦੇ ਨਜਾਇਜ਼ ਸਬੰਧਾਂ ਬਾਰੇ ਪਤਾ ਲੱਗਾ। ਆਪੇ ਤੋਂ ਬਾਹਰ ਹੋਇਆ ਸੁਖਚੈਨ ਟਰੱਕ ਵਿੱਚੋਂ ਇੱਕ ਹਥੌੜੇ ਵਰਗਾ ਸੰਦ ਲੈ ਕੇ ਗੁਰਪ੍ਰੀਤ ਦੇ ਸਿਰ ਤੇ ਵਾਰ ਕਰਦਾ ਹੈ। ਉਹ ਸਾਰੀ ਖੂਨ ਦੇ ਨਾਲ ਭਿੱਜ ਚੁੱਕੀ ਸੀ। ਇਹ ਵੇਖ ਕੇ ਸੁਖਚੈਨ ਘਬਰਾ ਜਾਂਦਾ ਤੇ ਫਿਰ ਉਹ ਟਰੱਕ ਨੂੰ ਅੱਗ ਲਗਾਉਣ ਦੀ ਸੋਚਦਾ ਹੈ ਤਾਂ ਕਿ ਦੁਨੀਆ ਨੂੰ ਇਹ ਲੱਗੇ ਕਿ ਟਰੱਕ ਵਿੱਚ ਆਪੇ ਅੱਗ ਲੱਗ ਗਈ ਤੇ ਉਸ ਦੀ ਪਤਨੀ ਵਿੱਚੇ ਸੜ ਕੇ ਮਰ ਗਈ। ਪੁਲਿਸ ਵੱਲੋਂ ਸੁਖਚੈਨ ਉੱਤੇ ਪਲੈਨਿੰਗ ਕਰਕੇ ਕਤਲ ਕਰਨ ਦੇ ਦੋਸ਼ ਲਗਾਏ ਗਏ, ਪਰ ਸੁਖਚੈਨ ਮੁਤਾਬਕ ਇਹ ਇੱਕਦਮ ਗੁੱਸੇ ਵਿੱਚ ਆ ਕੇ ਹੋਇਆ, ਉਸ ਨੂੰ ਕੁਝ ਪਤਾ ਨਹੀਂ ਲੱਗਾ। ਪੁਲਿਸ ਹੋਰ ਵੀ ਡੂੰਘਾਈ ਨਾਲ ਛਾਣਬੀਣ ਕਰਦੀ ਤਾਂ ਇਹ ਪਤਾ ਲੱਗਦਾ ਹੈ ਕਿ ਸੁਖਚੈਨ ਨੂੰ ਆਪਣੀ ਪਤਨੀ ਦੇ ਨਜਾਇਜ਼ ਸਬੰਧਾਂ ਬਾਰੇ ਪਹਿਲਾਂ ਤੋਂ ਹੀ ਪਤਾ ਸੀ। ਸੁਖਚੈਨ ਬਰਾੜ ਦੇ ਵਕੀਲਾਂ ਵੱਲੋਂ ਬੜੇ ਹੱਥਕੰਡੇ ਅਪਣਾਏ ਗਏ ਕਿ ਇਹ ਇੱਕ ਅਚਾਨਕ ਹੋਇਆ ਕਤਲ ਹੈ, ਪਰ ਸਾਰੇ ਸਬੂਤ ਉਹਨਾਂ ਦੇ ਉਲਟ ਹੋ ਗਏ। ਸਾਲ 2017 ਵਿੱਚ ਪੁਲਿਸ ਨੇ ਸੁਖਚੈਨ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਕਰਕੇ ਕੀਤੇ ਕਤਲ ਦਾ ਦੋਸ਼ੀ ਕਰਾਰ ਦੇ ਦਿੱਤਾ ਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਜਿਸ ਵਕਤ 2017 ਵਿੱਚ ਉਸ ਨੂੰ ਸਜ਼ਾ ਹੋਈ, ਉਸ ਵਕਤ ਸੁਖਚੈਨ 52 ਸਾਲਾਂ ਦਾ ਸੀ ਤੇ ਹੁਣ ਉਹ ਕਦੇ ਵੀ ਜੇਲ੍ਹ ਤੋਂ ਬਾਹਰ ਨਹੀਂ ਆ ਸਕੇਗਾ। ਇਸ ਤਰ੍ਹਾਂ ਇੱਕ ਹੱਸਦਾ ਵਸਦਾ ਪਰਿਵਾਰ ਨਜਾਇਜ਼ ਸਬੰਧਾਂ ਕਰਕੇ ਖਤਮ ਹੋ ਗਿਆ ਤੇ ਪਿੱਛੇ ਉਹਨਾਂ ਦੇ ਬੱਚੇ ਰਹਿ ਗਏ ਰੁਲਣ ਵਾਸਤੇ। ਸੋ ਦੋਸਤੋ, ਇਹ ਸੀ ਕਹਾਣੀ ਮਸ਼ਹੂਰ ਕਬੱਡੀ ਕੰਮੈਂਟੇਟਰ ਸੁਖਚੈਨ ਸਿੰਘ ਬਰਾੜ ਵੱਲੋਂ ਕੀਤੇ ਆਪਣੀ ਪਤਨੀ ਦੇ ਕਤਲ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ।